ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਸਮਰੱਥ ਗੁਰ ਮੇਰਾ, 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 ਸਮਰੱਥ ਗੁਰ ਮੇਰਾ। ਉਹ ਕਿੱਡੇ ਵੱਡੇ ਸਮਰੱਥਾ ਵਾਲੇ ਮੇਰੇ ਗੁਰੂ ਤੇਗ ਬਹਾਦਰ, ਪੂਰੇ ਹਿੰਦੁਸਤਾਨ ਦਾ ਭਾਰ ਆਪਣੇ ਸਿਰ ਤੇ ਚੱਕ ਲਿਆ। ਆਖੋ ਸਤਨਾਮ। ਪੂਰੇ ਹਿੰਦੁਸਤਾਨ ਦਾ ਭਾਰ, ਪੂਰੇ ਹਿੰਦੁਸਤਾਨ ਦੀ ਜਾਮਨੀ ਲੈ ਲਈ, ਪੂਰੇ ਹਿੰਦੁਸਤਾਨ ਨੂੰ ਸਾਧ ਸੰਗਤ ਰਿਪਰੈਜ਼ੈਂਟ ਕਰਦੇ ਪਏ ਨੇ। ਆਖੋ ਸਤਨਾਮ। ਰਿਪਰੈਜ਼ੈਂਟ ਕਰਦੇ ਪਏ। ਕਮਾਲ ਦੀ ਗੱਲ ਸਾਧ ਸੰਗਤ, ਕਮਾਲ ਦੀ ਗੱਲ। ਇੱਕ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅੜੀ, ਇੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੜੀ ਹਿੰਦੁਸਤਾਨ ਨੂੰ ਬਚਾ ਗਈ। ਆਖੋ ਸਤਨਾਮ। ਪੂਰੇ ਹਿੰਦੁਸਤਾਨ ਨੂੰ ਰਿਪਰੈਜ਼ੈਂਟ ਕਰਦੇ ਪਏ। ਔਰ ਉਹ ਚੰਦਰਾ ਔਰੰਗਜ਼ੇਬ ਔਰੰਗਾ ਉਹ ਸੋਚਦਾ ਹੈ ਕਿ ਆ ਇੱਕ ਨੂੰ ਹੀ ਢਾਣਾ ਹੈ, ਪੂਰਾ ਹਿੰਦੁਸਤਾਨ ਆਪੇ ਹੀ ਗੋਡਿਆਂ ਦੇ ਭਾਰ ਆ ਜਾਏਗਾ। ਪਹਿਲੇ ਜਿਹੜਾ ਕਰਾਰ ਸੀ ਨਾ, ਇਕਰਾਰ, ਇਹਨੂੰ ਮੁਕਰਰ ਕੀਤਾ ਗਿਆ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਨਾ ਕਿ ਜਾਓ ਕਹਿ ਦਿਓ, ਇੱਕ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸਲਾਮ ਧਰਮ 'ਚ ਲਿਆਓ, ਪੂਰਾ ਹਿੰਦੁਸਤਾਨ ਉੱਪਰੋਂ ਥੱਲੇ ਤੱਕ, ਈਸਟ ਵੈਸਟ ਨਾਰਥ ਸਾਊਥ, ਉੱਤਰ ਪੱਛਮ, ਸੱਜੇ ਖੱਬੇ, ਸਾਰਾ ਕਹਿੰਦੇ ਹਿੰਦੁਸਤਾਨ ਕਹਿੰਦੇ ਗੋਡਿਆਂ ਦੇ ਭਾਰ ਆ ਜਾਏਗਾ। ਹੁਣ ਸੋਚਦਾ ਹੈ ਔਰੰਗਜ਼ੇਬ, ਕਹਿੰਦੇ ਤੇ ਗੱਲ ਹੀ ਬੜੀ ਵਧੀਆ ਬਣ ਗਈ, ਐਡਾ ਮੈਂ ਕਤਲੇਆਮ ਕਰਨਾ ਸੀ, ਐਡਾ ਖੂਨ ਵਗਾਉਣਾ ਸੀ, ਇੰਨਾ ਕੁਝ ਕਰਨਾ ਸੀ, ਇੱਕ ਨੂੰ ਹੀ ਲਿਆਣਾ, ਕਿਹੜੀ ਵੱਡੀ ਬਾਤ। ਉਹ ਚੰਦਰੇ ਨੂੰ ਇਹ ਨਹੀਂ ਪਤਾ ਮੱਥਾ ਕਿਹਦੇ ਨਾਲ ਲਾ ਰਿਹਾ। ਆਖੋ ਸਤਨਾਮ। ਮੱਥਾ ਕਿਹਦੇ ਨਾਲ? ਮੱਥਾ ਰੱਬ ਦੇ ਨਾਲ ਲਾ ਰਿਹਾ, ਮੱਥਾ ਰੱਬ ਦੇ। ਪੂਰੇ ਹਿੰਦੁਸਤਾਨ ਨੂੰ ਸਾਧ ਸੰਗਤ ਰਿਪਰੈਜ਼ੈਂਟ ਕੀਤਾ ਮਹਾਰਾਜ ਜੀ ਨੇ। ਕਿੱਡੇ ਸਮਰੱਥ, ਸਾਰੇ ਹਿੰਦੁਸਤਾਨ ਦਾ ਭਾਰ ਸਿਰ ਤੇ ਚੱਕ ਲਿਆ, ਸੀਸ ਦੇ ਦਿੱਤਾ, ਹਿੰਦੁਸਤਾਨ ਬਚਾ ਲਿਆ। ਆਖੋ ਸਤਨਾਮ। ਸੀਸ ਦੇ ਦਿੱਤਾ, ਸ਼ਹਾਦਤ ਦੇ ਦਿੱਤੀ, ਹਿੰਦੁਸਤਾਨ ਬਚਾ ਲਿਆ। ਇਕਰਾਰ ਹੋਇਆ ਸੀ, ਜੇ ਤੂੰ ਲਿਆਂਦਾ ਇਸਲਾਮ ਦੇ ਵਿੱਚ, ਮਹਾਰਾਜ ਕਹਿੰਦੇ ਜੇ ਮੈਨੂੰ ਇਸਲਾਮ 'ਚ ਲਿਆਂਦਾ, ਇਹ ਸਾਰਾ ਹਿੰਦੁਸਤਾਨ ਗੋਡਿਆਂ ਦੇ ਭਾਰ ਆ ਜਾਏਗਾ, ਤੇਰੇ ਨਾਲ ਬਚਨ ਕਰਦੇ ਹਾਂ। ਤੇ ਜੇ ਨਹੀਂ ਲਿਆਂਦਾ ਤੇ ਤੂੰ ਅਤਿਆਚਾਰ ਬੰਦ ਕਰੇਗਾ। ਆਖੋ ਸਤਨਾਮ। ਤੂੰ ਅਤਿਆਚਾਰ ਬੰਦ ਕਰੇਗਾ, ਮੰਦਰ ਢਾਣੇ ਬੰਦ ਕਰੇਗਾ। ਇਕਰਾਰ ਸੀ ਸਾਧ ਸੰਗਤ। ਉਹ ਕਿੱਡੇ ਸਮਰੱਥ ਗੁਰੂ ਨਾਨਕ ਮੇਰੇ, ਕਿੱਡੇ ਸਮਰੱਥ ਗੁਰੂ ਤੇਗ ਬਹਾਦਰ, ਪੂਰੇ ਹਿੰਦੁਸਤਾਨ ਨੂੰ ਸਾਧ ਸੰਗਤ, ਪੂਰੇ ਹਿੰਦੁਸਤਾਨ ਦੀ ਜਾਮਨੀ ਚੱਕ ਲਈ। ਆਖੋ ਸਤਨਾਮ। ਸਮਰੱਥ ਗੁਰਦੇਵ, ਸਮਰੱਥ ਗੁਰਦੇਵ, ਸਮਰੱਥ ਗੁਰਦੇਵ, ਸਮਰੱਥ ਸਮਰੱਥ ਗੁਰਦੇਵ, ਸਮਰੱਥ ਗੁਰਦੇਵ, ਸਮਰੱਥ ਗੁਰਦੇਵ, ਸਮਰੱਥ ਗੁਰਦੇਵ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਜਦੋਂ ਕਿਸੇ ਨੂੰ ਹਿਲਾਣਾ ਹੋਵੇ, ਜਦੋਂ ਕਿਸੇ ਨੂੰ ਡੁਲਾਣਾ ਹੋਵੇ, ਥਿੜਕਾਣਾ ਹੋਵੇ, ਫਿਰ ਉਹਦੇ ਅੱਗੇ ਅੱਤ ਦਾ ਅਤਿਆਚਾਰ ਕੀਤਾ ਜਾਂਦਾ, ਅੱਤ ਦਾ ਅਤਿਆਚਾਰ ਕੀਤਾ ਜਾਂਦਾ। ਉਹ ਕੀਤਾ ਗਿਆ ਤਿੰਨੋਂ ਸਿੱਖਾਂ ਨੂੰ ਅੱਤ ਦਾ ਅਤਿਆਚਾਰ, ਸਾਧ ਸੰਗਤ ਅਤਿਆਚਾਰ ਕਰਕੇ ਸ਼ਹੀਦ ਕੀਤਾ ਗਿਆ। ਖਬਰੇ ਡੋਲ ਜਾਣਗੇ, ਆਖੋ ਸਤਨਾਮ, ਖਬਰੇ ਡੋਲ ਜਾਣਗੇ। ਉਹ ਚੰਦਰੇ ਨੂੰ ਇਹ ਨਹੀਂ ਪਤਾ ਕਿ ਖੁਦ ਆਪ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਉਹ ਸਿੱਖ ਆਪ ਆਏ ਨੇ ਸ਼ਹਾਦਤ ਦੇਣ ਵਾਸਤੇ। ਆਖੋ ਸਤਨਾਮ। ਤੂੰ ਕੀ ਡਰੇਗਾ? ਜਿਹੜੇ ਮੈਂਟਲੀ ਪ੍ਰਿਪੇਅਰ ਹੋ ਕੇ ਆਏ ਨੇ, ਜਿਹੜੇ ਇਸ ਕਦਰ ਤੱਕ ਵਿਕੇ ਹੋਏ ਨੇ, ਪੋਟਾ ਪੋਟਾ ਲਾਹ ਦੇ, ਜਿੱਦਾਂ ਦਾ ਮਰਜ਼ੀ ਤੂੰ ਅਤਿਆਚਾਰ ਕਰਨਾ ਕਰ ਲੈ, ਜੇ ਸਤਿਗੁਰਾਂ ਨੇ ਕਹਿ ਦਿੱਤਾ ਤੇ ਕਹਿ ਦਿੱਤਾ। ਆਖੋ ਸਤਨਾਮ। ਕਰਮਾਂ ਵਾਲਿਓ, ਕੋਈ ਸੌਖੀ ਮੌਤ ਨਹੀਂ। ਰੂਹ ਕੰਬ ਜਾਂਦੀ ਹੈ ਜੀ, ਰੂਹ ਕੰਬ ਜਾਂਦੀ ਹੈ। ਮਤਲਬ ਇੱਥੋਂ ਖੋਪੜਾ ਚੀਰਨਾ, ਮਤਲਬ ਆਪਣੇ ਆਪ ਦੇ ਵਿੱਚ ਹੀ ਸਾਧ ਸੰਗਤ ਸਿਰੇ ਦਾ, ਮਤਲਬ ਸਿਰੇ ਦਾ ਅਤਿਆਚਾਰ। ਫਿਰ ਰੂਹ ਦੇ ਨਾਲ ਬੰਨ੍ਹ ਕੇ ਸਾਧ ਸੰਗਤ ਸਾੜਨਾ, ਓਹੋ ਹੋ, ਸਿਰੇ ਦਾ ਅਤਿਆਚਾਰ। ਤੇ ਜੇ ਕਿਤੇ ਉਬਲਦੀ ਦੇਗ ਦੇ ਵਿੱਚ ਜੇਕਰ ਪੜਿਓ, ਬਹੁਤ ਵੱਡੀ ਦੇਗ ਸੀ, ਆਪਾਂ ਦੇਗ ਕਹਿੰਦੇ ਆ ਹਿੰਦੂ ਧਰਮ ਚ ਪਤੀਲਾ ਕਿਹਾ ਜਾਂਦਾ, ਬਹੁਤ ਵੱਡਾ, ਬਹੁਤ ਵੱਡਾ ਦੇਗਾ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਪਾ ਕੇ ਢੱਕਣ ਬੰਦ ਕੀਤਾ ਗਿਆ। ਆਖੋ ਸਤਨਾਮ। ਢੱਕਣ ਬੰਦ ਕੀਤਾ ਗਿਆ। ਗੁੜ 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 ਕਰਦਾ ਪਿਆ ਅੰਦਰ ਪਾਣੀ। ਔਰ ਧੰਨ ਧੰਨ ਪਿਆਰੇ ਭਾਈ ਦਿਆਲਾ ਜੀ ਅੰਦਰ ਉਬਲਦੇ ਪਏ ਨੇ। ਪਾਣੀ 'ਚ ਆਲੂ ਪਾ ਦਿਓ, ਗੁੜ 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 ਜਦੋਂ ਕਰਦਾ ਹੈ ਨਾ ਸਾਧ ਸੰਗਤ, ਕਈ ਵਾਰੀ ਬਾਹਰ ਵੀ ਕੱਢਣ ਦੀ ਲੋੜ ਨਹੀਂ ਪੈਂਦੀ। ਜ਼ਿਆਦਾ ਗੁੜ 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 ਹੋ ਜਾਵੇ ਨਾ, ਜ਼ਿਆਦਾ ਉਬਾਲਾ ਆ ਜਾਵੇ, ਅੰਦਰ ਹੀ ਛਿੱਲੜ ਉਤਰ ਜਾਂਦਾ। ਆਖੋ ਸਤਨਾਮ। ਆਲੂ ਦਾ ਅੰਦਰ ਹੀ ਛਿੱਲੜ ਉਤਰ ਜਾਂਦਾ।
ਆਲੂ ਦਾ ਅੰਦਰ ਹੀ ਛਿੱਲੜ ਉਤਰ ਜਾਂਦਾ। ਹੁਣ ਆਪੇ ਸੋਚ ਲਓ, ਉਬਲਦੇ ਹੋਏ ਖੌਲਦੇ ਹੋਏ ਪਾਣੀ ਦੇ ਵਿੱਚ ਉੱਪਰੋਂ ਢੱਕਣ ਬੰਦ ਹੈ, ਮਾਸ ਰਿਹਾ ਹੋਣਾ, ਕਿਆ ਹਾਲ ਹੋ ਗਿਆ ਹੋਣਾ। ਪਰ ਇਹ ਸ਼ਹਾਦਤ ਖੁਸ਼ੀ ਨਾਲ ਅਪਣਾਈ। ਬਸ ਚਾਹਤ ਇੱਕੋ ਸੀ, ਸੱਚੇ ਪਾਤਸ਼ਾਹ ਮਰੋ ਤੋਂ ਹਰ ਕੇ ਦਵਾਰ, ਤੇਰੇ ਕਰਕੇ ਜੇ ਮੌਤ ਆ ਰਹੀ ਹੈ, ਤੇਰੇ ਕਰਕੇ ਸ਼ਹਾਦਤ, ਤੇ ਕਹਿੰਦੇ ਫਿਰ ਇਸ ਤੋਂ ਵੱਡਾ ਸੁਭਾਗ ਕੀ ਹੋਣਾ ਹੈ? ਆਖੋ ਸਤਨਾਮ। ਇਸ ਤੋਂ ਵੱਡਾ ਸੁਭਾਗ ਕੀ ਹੋਣਾ ਹੈ? ਸਮਰੱਥ ਗੁਰਦੇਵ, ਸਮਰੱਥ ਗੁਰਦੇਵ, ਸਮਰੱਥ ਗੁਰਦੇਵ। ਧੰਨ ਗੁਰੂ ਧੰਨ ਗੁਰੂ ਪਿਆਰੇ, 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 ਧੰਨ ਗੁਰੂ ਧੰਨ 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 ਭਾਈ ਮਤੀ ਦਾਸ ਜੀ, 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 ਧੰਨ ਧੰਨ ਭਾਈ ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਉਹ ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ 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 ਜੀ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਉਹ ਧੰਨ ਗੁਰੂ ਧੰਨ ਗੁਰੂ ਪਿਆਰੇ, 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 ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਚਰਨਾਂ 'ਚ, ਮੇਰੀ ਹੱਥ ਜੋੜ ਕੇ ਬੇਨਤੀ ਸੰਗਤ ਜੀ, ਹੱਥ ਜੋੜ ਕੇ। ਆ ਦੋ ਅਲਫਾਜ਼ ਵਿੱਚ ਪਤਾ ਕਿੰਨੀਆਂ ਝੋਲੀਆਂ ਭਰੀਆਂ ਜਾਣੀਆਂ ਤੁਹਾਡੀਆਂ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀਆਂ ਝੋਲੀਆਂ। ਜਦੋਂ ਤੁਸੀਂ ਕਹੋਗੇ ਧੰਨ ਗੁਰੂ, ਤੇ ਗੁਰੂ ਦੇ ਸਿੱਖਾਂ ਨੇ ਤੁਹਾਡੀਆਂ ਝੋਲੀਆਂ ਭਰਨੀਆਂ, ਮੇਰੇ ਗੁਰੂ ਨੂੰ ਧੰਨ ਕਹਿ ਰਹੇ ਨੇ। ਤੇ ਜਦੋਂ ਕਹਿਣਾ ਧੰਨ ਗੁਰੂ ਪਿਆਰੇ, ਜਦੋਂ ਕਹਿਣਾ ਧੰਨ ਗੁਰੂ ਪਿਆਰੇ, ਤੇ ਉੱਥੇ ਗੁਰੂ ਨੇ ਸਾਧ ਸੰਗਤ ਤੁਹਾਡੀਆਂ ਝੋਲੀਆਂ ਭਰਨੀਆਂ ਨੇ, ਮੇਰੇ ਪਿਆਰਿਆਂ ਦੀ ਜੈ ਜੈਕਾਰ ਕਰ ਰਹੇ ਨੇ। ਆਖੋ ਸਤਨਾਮ। ਜਦੋਂ ਧੰਨ ਗੁਰੂ ਕਹਿਣਾ ਹੈ ਤੇ ਸੇਵਕਾਂ ਨੇ ਝੋਲੀਆਂ ਭਰ ਦੇਣੀਆਂ, ਤੇ ਜਦੋਂ ਧੰਨ ਗੁਰੂ ਪਿਆਰੇ ਕਹਿਣਾ ਹੈ ਤੇ ਗੁਰੂ ਨੇ ਝੋਲੀਆਂ ਭਰ ਦੇਣੀਆਂ। ਕਿਉਂ ਨਾ ਬੋਲੀਏ, ਦੋਨੋਂ ਪਾਸੇ ਹੀ ਝੋਲੀਆਂ ਭਰੀਆਂ ਜਾਣਗੀਆਂ। ਬੋਲੋ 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 ਬੋਲੋ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ, ਧੰਨ ਗੁਰੂ ਧੰਨ ਗੁਰੂ ਪਿਆਰੇ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ
ਬਹਾਦਰ ਸਾਹਿਬ,
ਧੰਨ ਗੁਰੂ ਤੇਗ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ
ਬਹਾਦਰ ਸਾਹਿਬ, ਧੰਨ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ
ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ।